Jan Hetaishi, टीआरपी नहीं खरीदते, भरोसा जीतते हैं हम।
ਅੱਜ ਮਾਲਵਾ ਸਭਿਆਚਾਰਕ ਮੰਚ ਵੱਲੋਂ ਜਿੱਥੇ 28ਵਾਂ ਧੀਆਂ ਦਾ ਲੋਹੜੀ ਮੇਲਾ ਇੱਥੇ ਗੁਰੂ ਨਾਨਕ ਦੇਵ ਭਵਨ 'ਚ ਮਨਾਇਆ ਜਾ ਰਿਹਾ। ਸੋ ਇਹ ਅੱਜ ਤੋਂ 30 ਸਾਲ ਪਹਿਲਾਂ ਸਫ਼ਰ ਸ਼ੁਰੂ ਹੋਇਆ ਸੀ ਮੁੱਲਾਂਪੁਰ ਮੰਡੀ ਤੋਂ। ਉਦੋਂ ਸਵਰਗੀ ਜਗਦੇਵ ਸਿੰਘ ਜੱਸੋਵਾਲ ਸਾਹਿਬ ਨੂੰ ਹੀ ਫੁਰਨਾ ਫੁਰਿਆ ਸੀ ਇਹ ਵੀ ਯਾਰ, ਮੁੰਡਿਆਂ ਦੀ ਲੋਹੜੀ ਤਾਂ ਹਰੇਕ ਹੀ ਮਨਾਉਂਦਾ, ਕੁੜੀਆਂ ਦੀ ਲੋਹੜੀ ਮਨਾਉਣੀ ਸ਼ੁਰੂ ਕਰੀਏ। ਤਾਂ ਕਈ ਵਾਰ ਲੋਕਾਂ ਨੇ ਟਿੱਚਰਾਂ ਵੀ ਕਰਨੀਆਂ ਸਾਨੂੰ ਵੀ ਯਾਰ, ਤੁਸੀਂ ਕਿਹੜੇ ਵਕਤ ਨੂੰ ਪੈ ਗਏ, ਵੀ ਲੋਹੜੀ ਤਾਂ ਮੁੰਡਿਆਂ ਦੀ ਹੁੰਦੀ ਹੈ, ਕੁੜੀਆਂ ਦੀ ਲੋਹੜੀ ਕਾਹਦੀ ਆ? ਸੋ ਉਹ ਗੱਲ ਅੱਜ ਤੋਂ 30 ਸਾਲ ਪਹਿਲਾਂ, ਅੱਜ ਇੱਥੇ ਪਹੁੰਚ ਗਏ ਆਪਾਂ। ਮੇਲੇ ਲਾਉਣ ਨਾਲ ਇੱਕ ਇਫੈਕਟ ਪਿਆ ਵੀ ਜਿੱਥੇ ਕਿਤੇ ਕੁੜੀਆਂ ਨੂੰ ਕੁੱਖਾਂ 'ਚ ਮਾਰ ਦਿੱਤਾ ਜਾਂਦਾ ਸੀ, ਜਦੋਂ ਪਤਾ ਲੱਗਦਾ ਸੀ ਵੀ ਕੁੜੀ ਆ ਜਾਂ ਕੁੜੀ ਧੀ 'ਚ ਘਰ 'ਚ ਜੰਮ ਪੈਂਦੀ ਸੀ, ਤਾਂ ਜਿਵੇਂ ਸੱਥਰ ਵਿਛ ਜਾਂਦੇ ਨੇ, ਬੜੀ ਨਮੋਸ਼ੀ ਜਿਹੀ ਫੀਲ ਕਰਨੀ। ਖੁਦ ਉਸ ਮਾਂ ਨੇ ਜਿਹੜੀ ਪਹਿਲਾਂ ਕਿਸੇ ਦੀ ਧੀ ਸੀ, ਖੁਦ ਉਸ ਦਾਦੀ ਨੇ ਜਿਹੜੀ ਪਹਿਲਾਂ ਕਿਸੇ ਦੀ ਧੀ ਸੀ। ਤਾਂ ਲੋਕਾਂ 'ਚ ਹੁਣ ਜਾਗਰਤੀ ਆਈ ਵੀ ਯਾਰ, ਕੁੜੀਆਂ ਤਾਂ ਵਾਕਈ ਕਿਸੇ ਫੀਲਡ 'ਚ ਵੀ ਮੁੰਡਿਆਂ ਨਾਲੋਂ ਘੱਟ ਨਹੀਂ ਹੈ। ਸੋ ਇੰਨਾ ਕੁ ਫਰਕ ਪੈ ਗਿਆ ਵੀ ਜਿਹੜੀ ਰੇਸ਼ੋ ਅੱਜ ਤੋਂ 30 ਸਾਲ ਪਹਿਲਾਂ ਬਹੁਤ ਗਿਰੀ ਹੋਈ ਸੀ ਕੁੜੀਆਂ ਦੀ, ਬਰਥ ਰੇਟ ਜਿਹੜਾ ਸੀ, ਉਹ ਅੱਜ ਕਿਤੇ ਨਾ ਕਿਤੇ ਮੁੰਡਿਆਂ ਦੇ ਮੈਂ ਸਮਝਦਾ ਬਰਾਬਰ ਆ ਕੇ ਖੜ੍ਹ ਗਿਆ। 5-7% ਦਾ ਫਰਕ ਹੋਊਗਾ, ਬਾਹਲੀ ਗੱਲ ਨਹੀਂ, ਇਹ ਵੀ 2-4 ਸਾਲ 'ਚ ਦੂਰ ਹੋ ਜਾਏਗਾ।
ਪਰ ਹੱਲੇ ਵੀ ਦੇਖਣ ਨੂੰ ਮਿਲਦਾ ਵਾ, ਧੀਆਂ ਜਿਹੜੀਆਂ ਹੈਗੀਆਂ ਵਾ ਸ਼ਾਮ ਨੂੰ ਬਾਹਰ ਨਹੀਂ ਨਿਕਲ ਸਕਦੀਆਂ। ਹੱਲੇ ਵੀ ਸਰ ਜੀ ਕੁੜੀਆਂ ਔਰ ਮੁੰਡਿਆਂ 'ਚ ਭੇਦਭਾਵ ਕੀਤਾ ਜਾਂਦਾ ਵਾ।
ਇਹ ਤਾਂ ਯਾਰ ਦੇਖੋ, ਗੱਲ ਇਹ ਆ ਵੀ ਇਹ ਸਰਕਾਰਾਂ ਦੀ ਮੈਂ ਨਲਾਇਕੀ ਸਮਝਦਾ ਕਿਤੇ ਨਾ ਕਿਤੇ। ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਰਿਹਾ, ਉਹ ਕਿੱਥੇ ਅਫਗਾਨਿਸਤਾਨ ਤੱਕ, ਕਿੱਥੇ ਦਿੱਲੀ ਤੋਂ ਪਰੇ ਤਾਈਂ, ਐਡੀ ਵੱਡੀ ਸਟੇਟ ਸਾਂਭਣੀ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ ਉਹਦੇ ਸਿਪਾਹ ਸਲਾਰ ਸੀ ਉਹਨਾਂ ਦੇ, ਹੈ ਨਾ? ਸੋ ਉਹ ਵੀ ਰਾਜ ਕਰਕੇ ਗਏ ਆ। ਹੁਣ ਜਿਹੜੀਆਂ ਸਰਕਾਰਾਂ ਨੇ, ਮੈਂ ਸਮਝਦਾ ਵੀ ਸਰਕਾਰ ਦੀ ਬਜਾਏ ਵੀ ਨਾ ਜਿਹੜੇ ਲੋਕ ਬੱਚੇ ਸਾਡੇ ਕੈਮੀਕਲ ਨਸ਼ਿਆਂ ਵਾਲੇ ਪਾਸੇ ਪੈ ਗਏ, ਉਹਦੇ ਨਾਲ ਜ਼ਿਆਦਾ ਸਾਡਾ ਨਿਘਾਰ ਹੋਇਆ ਪੰਜਾਬ ਦਾ। ਜਿਹੜੀ ਪੰਜਾਬ ਦੀ ਜਵਾਨੀ ਆ ਸਾਡੀ, ਉਹ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਨਸ਼ਿਆਂ 'ਚ ਰੁਲ ਗਈ।
ਰਵਾਇਤੀ ਨਸ਼ੇ ਵੀ ਹੁੰਦੇ ਸੀਗੇ ਪਹਿਲਾਂ, ਸਮਝਦੇ ਹੋ ਰਵਾਇਤੀ ਨਸ਼ੇ?
ਇੱਕ ਨਸ਼ੇ ਦੀ ਗੱਲ ਕੀਤੀ, ਜਿਹੜਾ ਦਹੇਜ ਦਾ ਨਸ਼ਾ ਵਾ, ਦਹੇਜ ਦੇ ਨਸ਼ੇ ਨੂੰ ਕੀ ਕਹੋਗੇ ਤੁਸੀਂ?
ਇਹ ਤਾਂ ਮੈਂ ਸਮਝਦਾ ਸਾਰਿਆਂ ਨਾਲੋਂ ਵੱਡਾ ਕੋਹੜ ਆ ਇਹ। ਜੇ ਅਸੀਂ ਪੰਜਾਬੀ ਲੋਕ ਸਾਦੇ ਵਿਆਹ ਸਾਦੇ ਭੋਗ ਕਰਨ ਲੱਗ ਜਾਈਏ ਤਾਂ ਇੱਕ ਤਾਂ ਕਰਜ਼ਿਆਂ ਦੀ ਪੰਡ ਤੋਂ ਬਚਾਂਗੇ, ਦੂਈ ਗੱਲ ਇਹ ਆ ਵੀ ਜੇ ਕਿਤੇ ਕੱਲ੍ਹ ਨੂੰ ਫਿਰ ਬੱਚੇ ਦੇ ਭੀੜ ਪੈ ਗਈ ਤਾਂ ਮਾਂ-ਬਾਪ ਨਾਲ ਖੜ੍ਹਨ ਜੋਗਾ ਹੋਵੇ। ਹੁਣ ਕੀ ਕਰਦੇ ਨੇ ਮਾਂ-ਬਾਪ ਚਾਓ ਚਾਈ ਕਿਤੋਂ 50 ਲੱਖ ਕਰਜ਼ ਲੈ ਲਿਆ, ਕਿਤੋਂ 20 ਲੈ ਲਿਆ, ਮੁੜ ਕੇ ਕਿਸ਼ਤਾਂ ਹੀ ਲਾਈ ਜਾਓ। ਮਤਲਬ ਨਹੀਂ ਬਣਦਾ ਗੱਲ ਦਾ ਕਿ ਜਿੰਨੇ ਕੁ ਤੁਹਾਡੀ ਹੈਸੀਅਤ ਹੋਵੇ ਉਹਦੇ ਹਿਸਾਬ ਨਾਲ ਹੀ ਪੈਰ ਪਸਾਰਨਾ ਚਾਹੀਦਾ। ਦਹੇਜ ਤਾਂ ਇੱਕ ਮਾੜੀ ਪ੍ਰਥਾ ਇੱਦਾਂ ਹੈ ਵੀ ਯਾਰ ਹੁਣ ਆਪਾਂ ਕੁੜੀ ਦੇ ਦਿੱਤੀ, ਇਸ ਤੋਂ ਵੱਧ ਕੀ ਹੋ ਸਕਦਾ ਦੱਸੋ ਮੈਨੂੰ।
ਬਿਲਕੁਲ।
ਜਿਸ ਮਾਂ ਨੇ, ਜਿਸ ਬਾਪ ਨੇ ਆਪਣੇ ਜਿਗਰ ਦਾ ਟੁਕੜਾ ਹੀ ਯਾਰ ਦੇ ਦਿੱਤਾ ਇੱਕ, ਅਸੀਂ ਜਾਣਦੇ ਨਹੀਂ ਹੈ ਨਾ, ਹਾਲੇ ਬਾਅਦ 'ਚ ਪਛਾਣ ਬਣਨੀ ਆ। ਚਲੋ ਗੱਲ ਤੁਰੀ, ਰਿਸ਼ਤਾ ਕਰਤਾ, ਕੁੜੀ ਜਦ ਦੇ ਦਿੱਤੀ, ਇਹ ਤੋਂ ਉੱਪਰ ਕੀ ਹੋ ਸਕਦਾ। ਲੇਕਿਨ ਫਿਰ ਵੀ ਕਈ ਲਾਲਚੀ ਲੋਕ ਹੈਗੇ ਨੇ ਹਜੇ ਵੀ, ਤੁਹਾਡੀ ਗੱਲ ਠੀਕ ਆ, ਸਮਾਜ 'ਚ ਹੈਗੇ ਨੇ, ਲੇਕਿਨ ਹੌਲੀ ਹੌਲੀ ਇਹ ਕੋਹੜ ਵੀ ਦੂਰ ਹੋਏਗਾ ਜਦੋਂ ਖੁਦ ਮੁੰਡਿਆਂ ਨੂੰ ਸਮਝ ਆਊਗੀ ਬਈ ਯਾਰ ਨਹੀਂ, ਬਈ ਸਾਡੇ ਵੀ ਕੱਲ੍ਹ ਨੂੰ ਕੁੜੀ ਆ, ਸਾਨੂੰ ਵੀ ਦੇਣਾ ਪਊਗਾ ਬਰਾਬਰ।
ਭਰੂਣ ਹੱਤਿਆ ਦੇ ਮਾਮਲੇ ਹਾਲੇ ਵੀ ਦੇਖਣ ਨੂੰ ਮਿਲਦੇ ਨੇ।
ਹਾਂ ਬਿਲਕੁਲ, ਲੇਕਿਨ ਹੁਣ ਘੱਟ ਗਏ। ਮੈਂ ਸਮਝਦਾ ਵੀ ਪਹਿਲਾਂ ਵਾਲੀ ਗੱਲ ਨਹੀਂ ਰਹੀ। ਹੁਣ ਤਾਂ ਉਲਟਾ 302 ਦਾ ਪਰਚਾ ਰਜਿਸਟਰਡ ਆ। ਜੇ ਕੋਈ ਡਾਕਟਰ ਵੀ ਕਿਤੇ ਗਲਤ ਇਹਦਾ ਕਿਤੇ ਕੇਸ, ਬੈਡ ਐਲੀਮੈਂਟਸ ਹੁੰਦੇ ਨੇ ਜਾਂ ਬੁਰਾਈਆਂ ਹੁੰਦੀਆਂ ਨੇ ਸਮਾਜ 'ਚੋਂ, ਇਹ ਇੱਕ ਦਿਨ 'ਚ ਨਹੀਂ ਜਾਣ ਵਾਲੀਆਂ, ਇਹਨੂੰ ਟਾਈਮ ਲੱਗੂਗਾ। ਸਰਕਾਰਾਂ ਤਾਂ ਆਪਣਾ ਕੰਮ ਕਰਦੀਆਂ ਹੀ ਨੇ ਜਿੰਨਾ ਕੁ ਕਰਨਾ ਉਹਨਾਂ ਨੇ, ਲੇਕਿਨ ਸਾਨੂੰ ਜਿਹੜੇ ਅਸੀਂ ਸੰਸਥਾਵਾਂ ਚਲਾਉਂਦੇ ਹਾਂ, ਚਾਹੇ ਅਸੀਂ ਸੋਸ਼ਲ ਕਰ ਦਈਏ, ਚਾਹੇ ਸੱਭਿਆਚਾਰਕ ਕਰੀਏ, ਸਾਡਾ ਵੀ ਕਿਤੇ ਨਾ ਕਿਤੇ ਫਰਜ਼ ਬਣਦਾ ਯਾਰ ਬਈ ਅਸੀਂ ਆਪਣੇ ਸਮਾਜ ਨੂੰ ਜਿੰਨਾ ਕੁ ਦੇ ਸਕਦੇ ਓਨਾ ਕੁ ਦੇ ਸਕੀਏ। ਔਰ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ, ਇਹ ਪੰਜਾਬ ਜਿਹੜਾ ਨਾ 13,000 ਪਿੰਡਾਂ ਦਾ ਨਾਮ ਪੰਜਾਬ ਦਾ, ਜਿਹੜੀ ਨਸ਼ਿਆਂ ਦੀ ਗੱਲ ਚੱਲੀ ਆ ਪਿੰਡਾਂ 'ਚ, ਸਾਡੇ ਨੌਜਵਾਨ ਬੱਚੇ ਜਿਹੜੇ ਕੈਮੀਕਲ ਨਸ਼ਾ, ਚਿੱਟਾ, ਇਹ ਉਹ, ਦਿਨ ਪ੍ਰਤੀ ਦਿਨ ਦੇਖੀਦਾ ਸਿਰਿੰਜ ਵਿੱਚ ਹੀ ਰਹਿ ਗਈ, ਬੱਚਾ ਨੌਜਵਾਨ ਇੱਕ ਘਰ ਦਾ ਚਲੇ ਗਿਆ, ਹੈ ਨਾ। ਹੁਣ ਮਾਂ ਬਾਪ ਨੂੰ ਕਿਆ ਪਤਾ ਸਾਡਾ ਬੱਚਾ ਬਾਹਰ ਕੀ ਕਰ ਰਿਹਾ। ਲੇਕਿਨ ਇਹ ਜਿਹੜੇ ਨਸ਼ੇ ਨੇ ਯਾਰ, ਇਹਨਾਂ ਨੂੰ ਰੋਕਣ ਦੇ ਲਈ 13,000 ਪਿੰਡਾਂ ਨੂੰ ਖੜ੍ਹਾ ਹੋਣਾ ਪੈਣਾ, ਤਾਂ ਪੰਜਾਬ ਬਚੂਗਾ। ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ ਪੰਜਾਬ, ਯੋਧਿਆਂ ਸੂਰਵੀਰਾਂ ਦੀ ਧਰਤੀ ਆ ਪੰਜਾਬ। ਭਗਤ ਸਿੰਘ ਨੇ ਤਾਂ ਨਹੀਂ ਸੋਚਿਆ ਸੀ ਇਹੋ ਜਿਹਾ ਪੰਜਾਬ ਯਾਰ ਨਸ਼ਿਆਂ ਵਾਲਾ, ਬਾਬੇ ਨਾਨਕ ਨੇ ਤਾਂ ਨਹੀਂ ਸੋਚਿਆ ਸੀ ਇਹੋ ਜਿਹਾ ਪੰਜਾਬ।
ਅੱਛਾ, ਸ਼ਰਾਬ ਕੀ ਹੈ? ਸ਼ਰਾਬ ਵੀ ਇੱਕ ਨਸ਼ਾ ਵਾ, ਸਰਕਾਰ ਤਾਂ ਖੁਦ ਉਹਨੂੰ ਜਿਹੜਾ ਕਿ ਇੰਪੋਰਟ ਕਰਦੀ ਪਈ ਹੈ ਸ਼ਰਾਬ ਸਰਕਾਰ ਵੱਲੋਂ ਤਾਂ।
ਸਰਕਾਰ ਨੂੰ ਮਾਲੀਆ ਮਿਲਦਾ, ਸਰਕਾਰ ਨੂੰ ਰੈਵਨਿਊ ਮਿਲਦਾ ਨਾ ਉਹਦੇ ਚੋਂ, ਸਰਕਾਰ ਨੂੰ ਦੇਖੋ ਰੈਵਨਿਊ ਮਿਲਦਾ। ਹੁਣ ਘਰ ਦੀ ਕੱਢੀ ਸ਼ਰਾਬ ਵੀ ਪੀ ਜਾਂਦੇ ਨੇ ਲੋਕ, ਉਹ 'ਚ ਮਰਦੇ ਵੀ ਨੇ ਵਿਚਾਰੇ, ਕੋਈ ਜ਼ਹਿਰੀਲੀ ਚੀਜ਼ ਵਿੱਚ ਆ ਗਈ ਮਰ ਵੀ ਜਾਂਦੇ ਨੇ। ਉਹ ਉਸ ਨਾਲੋਂ ਘਾਤਕ ਨਸ਼ਾ ਇਹ ਆ ਜਿਹੜਾ ਕੈਮੀਕਲ ਨਸ਼ਾ ਵਾ।
ਠੀਕ ਹੈ ਜੀ।
ਰਵਾਇਤੀ ਨਸ਼ੇ ਹੁੰਦੇ ਸੀਗੇ ਅਫੀਮ ਡੋਡੇ, ਮੈਂ ਉਹਦੀ ਵਕਾਲਤ ਤਾਂ ਨਹੀਂ ਕਰਦਾ, ਲੇਕਿਨ ਲੋਕ ਤੁਸੀਂ ਦੇਖੋ ਉਮਰਾਂ ਬਜ਼ੁਰਗਾਂ ਦੀਆਂ ਕਿੰਨੀਆਂ ਹੁੰਦੀਆਂ ਸੀ, ਉਹ ਸਾਰੀ ਦਿਹਾੜੀ ਕਹੀ ਵਾਹਣੀ ਸਭ ਕੁਛ ਕਰਨਾ, ਲੇਕਿਨ ਫਿਰ ਵੀ ਤੰਦਰੁਸਤ ਰਹਿੰਦੇ ਸੀ, ਹੈ ਨਾ। ਸੋ ਹੁਣ ਲੋੜ ਆ ਪੰਜਾਬ ਨੂੰ ਇਹ ਕੈਮੀਕਲ ਨਸ਼ੇ ਤੋਂ ਬਚਾਉਣ ਦੀ।
ਮੈਸੇਜ ਕੀ ਦੋਗੇ ਤੁਸੀਂ?
ਮੈਸੇਜ ਇਹੀ ਆ ਭਾਈ, ਬੇਟੀਆਂ ਦਾ ਸਤਿਕਾਰ ਕਰੋ, ਉਹਨਾਂ ਨੂੰ ਚੰਗੀ ਤਾਲੀਮ ਦਿਓ। ਬੱਚੀ ਜਦੋਂ ਪੜ੍ਹ ਲਿਖ ਕੇ ਅਗਲੇ ਘਰ ਜਾਊਗੀ ਤਾਂ ਅਗਲਾ ਆਪਣਾ ਕੁੱਲ ਸਵਾਰ ਲੂਗੀ, ਅਗਲੀ ਆਪਣੀ ਜਿਹੜੀ ਉਹਦੀ ਜੂਹ ਚੱਲਣ ਵਾਲੀ ਉਹਨੂੰ ਸਵਾਰ ਲਏਗੀ। ਇਹੀ ਸੁਨੇਹਾ ਵਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ। Thank you very much, thank you.
ਜਾਂ ਸਾਨੂੰ ਲੱਗਾ ਵੀ ਅਸੀਂ ਪਿੱਛੇ ਚਲੇ ਗਏ ਤਾਂ ਸਾਨੂੰ ਨਾਅਰਾ ਦੇਣਾ ਪਿਆ ਬੇਟੀ ਬਚਾਓ ਔਰ ਬੇਟੀ ਪੜ੍ਹਾਓ ਦਾ। ਸੋ ਅੱਜ ਅਸੀਂ ਕੰਨਿਆਵਾਂ ਦੀ ਲੋਹੜੀ ਪਾ ਕੇ, ਮੈਂ ਪਿੱਛੇ ਵੀ ਇੱਕ ਪਿੰਡ 'ਚ ਜਾ ਕੇ ਆਇਆ ਫਿਲੌਰ ਦੇ ਵਿੱਚ, ਉੱਥੇ 5100 ਬੱਚਿਆਂ ਦੀ ਉਹਨਾਂ ਬੇਟੀਆਂ ਦੀ ਲੋਹੜੀ ਪਾਈ ਹੈ ਅੱਜ। ਸੋ ਇਹ ਬੜਾ ਅੱਛਾ ਮੈਸੇਜ ਹੈ ਔਰ ਜਿੰਨਾ ਅਸੀਂ ਸਾਰੇ ਇਹਨਾਂ ਨੂੰ ਲੋਕ ਜਿੱਥੇ ਤੱਕ ਜਾਊਗਾ ਉਸ ਤੱਕ ਲੋਕ ਅਵੇਅਰ ਹੋਊਗੇ। ਆਪਣੇ ਕੰਨਿਆ ਪ੍ਰਤੀ ਜਿਹੜਾ ਪਿਆਰ ਹੈ, ਅਸੀਂ ਪੂਜਦੇ ਸੀਗੇ, ਲੇਕਿਨ ਵਿੱਚ ਇੱਦਾਂ ਦਾ ਟਾਈਮ ਜਿਹੜਾ ਸੀਗਾ ਉਹ ਲੋਕ ਹੁਣ ਅੱਜ ਬੱਚਿਆਂ ਨੂੰ, ਬੱਚੀਆਂ ਜ਼ਿਆਦਾ ਤਰੱਕੀ ਕਰ ਰਹੀਆਂ ਇਸ ਵੇਲੇ।
ਸਰ, ਨਵਜੋਤ ਸਿੱਧੂ ਲੈ ਕੇ ਤੁਹਾਡਾ ਕੀ ਕਹਿਣਾ ਹੈ? ਪੰਜਾਬ ਕਾਂਗਰਸ ਕਾਫੀ ਘੱਟ ਵਿੱਚ ਚੱਲਦਾ ਹੈ ਸਿੱਧੂ ਲੈ ਕੇ।
ਹਾਂਜੀ,
ਨਵਜੋਤ ਸਿੰਘ ਸਿੱਧੂ ਬਾਰੇ, ਨਵਜੋਤ ਸਿੰਘ ਸਿੱਧੂ ਬਾਰੇ।
ਨਵਜੋਤ ਸਿੰਘ ਸਿੱਧੂ ਜੀ, ਸਰ ਦੇਖੋ ਕੀ ਕਹਿਣਾ ਚਾਹੀਦਾ ਉਹਨਾਂ ਦੇ ਉੱਤੇ।
ਕੁਛ ਵੀ ਕਹਿ ਦੋ।
ਸਰ ਗੱਲ ਇਹ ਹੈ,
ਸਰ, ਸੁਖਬੀਰ ਸਿੰਘ ਬਾਦਲ ਨੇ
ਮਾਨਹਾਨੀ ਦਾ ਕੇਸ ਦਾਇਰ ਕੀਤਾ ਹੈਗਾ ਸੀਐਮ ਸਾਹਿਬ ਦੇ ਖਿਲਾਫ।
ਇਹ ਕਿਹਦੇ ਤੇ? ਉਹ ਗੱਲ ਪਤਾ ਕੀ ਹੈ, ਇਹਨਾਂ ਸਭ ਦੇ ਪਟਾਕੇ ਚੱਲ ਚੁੱਕੇ ਆ ਪਹਿਲਾਂ 2022 ਦੇ ਵਿੱਚ। ਹੁਣ ਆਪਾਂ ਕੱਲ੍ਹ ਹੀ ਗੱਲ ਕਰੀਏ ਇੱਥੇ।
ਸ਼੍ਰੀ ਰਾਮ ਮੰਦਰ ਲੈ ਕੇ ਤੁਹਾਡੀ ਪਾਰਟੀ ਦਾ ਕੀ ਹੈ? ਕਾਂਗਰਸ ਨੇ ਨਿਯੋਤਾ ਠੁਕਰਾ ਦਿੱਤਾ, ਤੁਸੀਂ ਜਾ ਰਹੇ ਹੋ, ਸ਼ਾਮਿਲ ਹੋ ਰਹੇ ਹੋ?
ਦੇਖੋ, ਰਾਮ ਮੰਦਿਰ ਸਾਡੇ ਲਈ ਸਾਰਿਆਂ ਲਈ ਅਰਾਧਿਆ ਹੈ, ਲੇਕਿਨ ਰਾਮ ਮੰਦਿਰ ਦੇਖੋ ਮੇਰੇ ਲਈ ਬਹੁਤ ਅਰਾਧਿਆ ਹੈ, ਸਾਰੇ ਲਈ ਅਰਾਧਿਆ ਹੈ ਔਰ ਆਪਣੇ ਆਪ ਦੇ ਇਤਿਹਾਸ ਦੇ ਵਿੱਚ ਹੈ। ਲੇਕਿਨ ਇੱਕ ਗੱਲ ਦੇਖੋ, ਹਾਲੇ ਤੱਕ ਮੰਦਿਰ ਕੰਪਲੀਟ ਨਹੀਂ ਸੀ ਹੋਇਆ।
ਜੀ ਜੀ
ਜਾਣ ਨੂੰ ਗੱਲ ਆ, ਕੰਪਲੀਟ ਹੋਇਆ ਸੀ ਤਾਂ ਇੱਕ ਵਾਰ ਥੋੜ੍ਹੀ ਜਾਣਾ, ਲਾਈਫ ਟਾਈਮ ਜਾਣਾ, ਪੂਰੀ ਜ਼ਿੰਦਗੀ ਜਾਵਾਂਗੇ, ਉਹ ਨਹੀਂ ਗੱਲ। ਲੇਕਿਨ ਹਾਲੇ ਤੱਕ ਐਡੀ ਕਿਹੜੀ ਗੱਲ ਸੀਗੀ ਜਿਹੜਾ ਅਨਕੰਪਲੀਟ, ਮਤਲਬ ਕੰਪਲੀਟ ਤਾਂ ਉਹਨੇ ਹੋਣਾ, ਬਟ ਉਹਨੂੰ ਜਿਹੜਾ ਹੈ ਅਗਰ ਤੁਸੀਂ 2024 ਦੇ ਇਲੈਕਸ਼ਨ ਨਾਲ ਜੋੜ ਕੇ ਦੇਖਦੇ ਆ ਤੇ ਫਿਰ ਤਾਂ ਉੱਤੇ ਵੀ ਪੋਲਿਟਿਕਸ ਹੋ ਰਹੀ, ਭਗਵਾਨ ਦੇ ਉੱਤੇ ਪੋਲਿਟਿਕਸ ਹੋ ਨਹੀਂ ਸਕਦੀ।
ਸਰ,
ਨਹੀਂ, ਉਹ ਅਸੀਂ ਸਨਮਾਨ ਕਰਦੇ, ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਉਹਦਾ ਪੂਰਾ ਹੋਣਾ।
ਸਰ, ਸੀਐਮ ਸਾਹਿਬ ਵੱਲੋਂ
ਮੈਂ ਉੱਥੇ 100 ਵਾਰੀ ਜਾਊਂਗਾ ਆਪਣੀ ਲਾਈਫ 'ਚ ਜਿੰਨੀ ਵਾਰੀ ਟਾਈਮ ਮਿਲੇਗਾ।
ਸਰ, ਸੀਐਮ ਸਾਹਿਬ ਵੱਲੋਂ ਨਜਾਇਜ਼ ਜਿਹੜੀ ਪ੍ਰਾਪਰਟੀਆਂ ਹੈਗੀਆਂ ਨੇ, ਦੁਕਾਨਾਂ ਹੈਗੀਆਂ ਨੇ, ਉਹਨਾਂ ਉੱਤੇ ਕਾਰਵਾਈ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਨੇ।
ਦੇਖੋ ਜੀ, ਨਜਾਇਜ਼ ਤਾਂ ਕੋਈ ਚੀਜ਼ ਵੀ ਨਹੀਂ ਹੋਣੀ ਚਾਹੀਦੀ। ਤਾਂ ਮੈਨੂੰ ਜਿੰਨੀ ਕੁ ਜਾਣਕਾਰੀ ਹੈ, ਨਜਾਇਜ਼ ਤਾਂ ਆਪਾਂ ਸਭ ਨੂੰ ਰੋਕਦੇ ਪਏ ਹਾਂ।
ਜੀ, ਬੀਤੇ ਦਿਨ ਸਰ ਕਾਰਪੋਰੇਸ਼ਨ ਵੱਲੋਂ ਕੁਝ ਦੁਕਾਨਾਂ ਢਾਈ ਬੰਦ ਕੀਤੀ ਗਈਆਂ, ਸੀਲ ਕੀਤੀ ਗਈਆਂ।
ਦੇਖੋ, ਕਿਸੇ ਦਾ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਸਭ ਜੁਡੀਸ਼ੀਅਲ ਮੈਟਰ ਹੋ ਜਾਂਦੇ ਆ, ਉਹਨੂੰ ਮੱਦੇਨਜ਼ਰ ਰੱਖ ਕੇ ਗੱਲ ਕਰਨੀ ਚਾਹੀਦੀ ਹੈ ਇਹਦੇ ਤੇ।
ਨਹੀਂ ਨਹੀਂ ਸਰ, ਕਾਰਪੋਰੇਸ਼ਨ ਨੇ ਸੀਲ ਕੀਤੀਆਂ ਨੇ ਦੁਕਾਨਾਂ।
ਹਾਂ, ਕਾਰਪੋਰੇਸ਼ਨ ਦੇ ਮੈਟਰ ਹੋਊਗੇ ਉਹਨਾਂ ਨਾਲ ਕੋਈ ਨਾ ਕੋਈ ਹੋਣੀ ਚਾਹੀਦੀ ਕਿਸੇ ਦਾ। ਅਗਰ ਪਹਿਲੀ ਗੱਲ ਤਾਂ ਜਿਹਨੇ ਨਹੀਂ ਲੀਗਲੀ ਕੰਮ ਕੀਤਾ ਉਹਦੇ ਤੇ ਵੀ ਹੋਣਾ ਚਾਹੀਦਾ, ਲੇਕਿਨ ਜਿਹਦਾ ਕੋਈ ਕੀਤਾ ਹੈ ਉਹਨੂੰ ਦੇਖਣਾ ਚਾਹੀਦਾ।
ਪਰ ਸਰ।